ਹੈਲੋ, ਕੀ ਕੀ ਗੁੰਡਾ ਕਰਦੀ ਹੈ ਯਾਰ?
ਓ ਯਾਰ ਤੂੰ ਬਾਹਰ ਹੋ ਇੱਥੋਂ, ਨਹੀਂ ਅਸੀਂ ਯਾਰ ਕਰਨੀ ਨਹੀਂ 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 ਯਾਰ, ਬਾਹਰ ਬਾਹਰ ਹੋ ਇੱਥੋਂ।
ਕੀ ਕੀ ਵੀਡੀਓ ਵੀਡੀਓ ਬਣਾ ਬਾਈ ਦੀ ਯਾਰ, ਬਣਾ ਵੀਡੀਓ ਯਾਰ, ਆ ਵੀਡੀਓ ਵੀਡੀਓ ਬਣਾ ਯਾਰ। ਬਾਈ ਬਾਈ, ਅਸੀਂ ਇੱਥੇ ਦੁਕਾਨ ਤੇ ਆਏ ਸੀਗੇ ਸਮਾਨ ਲੈਣ ਤੇ ਸ਼ਰੇਆਮ ਬੰਦਾ ਗਲ ਪੈਂਦਾ ਬਾਈ ਸਾਡੇ। ਬਣਾ ਵੀਡੀਓ ਬਣਾ ਯਾਰ ਬਾਈ, ਆਹ ਅਸੀਂ ਸਮਾਨ ਲੈਣ ਆਏ ਆ।
ਬਈ ਰੇਟ ਅਸੀਂ ਸਾਰਿਆਂ ਨਾਲੋਂ ਸਸਤਾ ਦੇਈ ਜਾਂਦੇ, ਇਹ ਕਹਿੰਦੇ ਆ ਵੀ ਤੂੰ ਮਹਿੰਗਾ ਦਵਾਉਣੇ।
ਅਸੀਂ ਸਸਤੀ ਤਾਂ ਗੱਲ ਹੀ ਨਹੀਂ ਬਾਈ ਯਾਰ। ਆ ਬਾਈ, ਆ ਬੰਦਾ ਬਾਈ ਇੱਧਰ ਆ ਯਾਰ।
ਗੱਲ ਕਿਉਂ ਨਹੀਂ, ਅਸੀਂ ਰੋਜ਼ ਵੇਚਦੇ ਆ।
ਬਾਈ, ਤੂੰ ਮੈਨੂੰ ਲੈ ਕੇ ਆਇਆ ਵੀ ਬਾਈ ਪੱਤਰਕਾਰ ਹੋਣ ਵਾਸਤੇ ਲੈ ਕੇ ਆਇਆ ਤੂੰ ਮੈਨੂੰ, ਠੀਕ ਹੈ?
ਹਾਂ, ਲੈ ਕੇ ਆਇਆ।
ਮੈਂ ਆਪ ਆਇਆ, ਮੈਂ ਇਸ ਤੋਂ ਪੈਸੇ ਲਏ ਆ ਪੱਤਰਕਾਰੀ ਦੇ?
ਨਹੀਂ, ਤੈਨੂੰ ਲੈ ਕੇ ਆਇਆ ਬਾਈ। ਨਾ।
ਤੂੰ ਆਖਿਆ ਬਾਈ ਮੇਰੇ ਨਾਲ ਕੋਈ ਧੱਕਾ ਹੋਇਆ, ਠੀਕ ਹੈ?
ਹਾਂ।
ਹੁਣ ਆਹ ਦੇਖ ਕਿੰਨੇ ਬੰਦੇ ਇਕੱਠੇ ਕਰੀ ਬੈਠੇ ਆ ਬਾਈ ਕੁੱਟਣ ਵਾਸਤੇ। ਕੋਈ ਗੱਲ ਹੈ ਯਾਰ ਬਾਈ ਯਾਰ ਇਹ?
ਬਈ ਯਾਰ ਤੀਜੇ ਕਿਤੇ ਉਹ ਬਣਾਉਣ ਆ ਜਾਂਦੇ ਵੀਡੀਓ ਅਸੀਂ।
ਬਾਈ ਅਸੀਂ ਤਾਂ ਬਣਾਉਣੀ ਆ ਯਾਰ, ਸਾਡੀ ਰੋਟੀ ਇਸ ਚੱਲਦੀ ਹੈ ਬਾਈ ਯਾਰ ਵਿਊਆਂ ਤੋਂ ਯਾਰ।
ਸਾਡਾ ਯਾਰ ਦੋ ਤਿੰਨ ਵਾਰੀ ਉਹ ਚੱਲੀ ਜਾਂਦਾ ਯਾਰ।
ਤੂੰ ਤੇਰੇ ਸਾਥ ਤੂੰ ਇੱਥੇ ਕੰਮ ਕਰਦਾ ਨਾ?
ਨਹੀਂ ਨਹੀਂ ਯਾਰ, ਬਾਹਰ ਹੋ ਤੂੰ, ਬਾਹਰ ਹੋ ਯਾਰ, ਬਾਹਰ ਹੋ ਯਾਰ ਤੂੰ।
ਨਹੀਂ ਨਹੀਂ, ਇੱਕ ਮਿੰਟ ਖੜਿਆ, ਵੀਡੀਓ ਬਾਹਰ ਬਣਾ, ਵੀਡੀਓ ਬਣਾ ਬਾਈ ਯਾਰ। ਆਇਆ ਕਿ ਹੈਲੋ ਬਾਈ, ਗੁੰਡਾ ਕਰਦੀ ਨਾ ਕਰ, ਹੱਥ ਨਾ ਮਾਰੀ।
ਹਾਂ, ਇਹ ਗੁੰਡਾ ਕਰਦੀ ਨਹੀਂ ਯਾਰ, ਤੁਸੀਂ ਤੀਜੇ
ਸੇਠ ਜੀ ਨੂੰ ਸਮਝਾਓ ਜੀ,
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਕਿਦੋਂ ਬਣਾਉਣ ਆ ਜਾਂਦੇ ਵੀਡੀਓ ਸਾਡੀ।
ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਗੱਲ
ਹਾਂ, ਨਹੀਂ ਨਹੀਂ ਨਹੀਂ, ਤੂੰ
ਮੇਰੀ ਗੱਲ
ਨਹੀਂ ਯਾਰ,
ਬਾਹਰ ਹੋ ਯਾਰ।
ਹੱਥ ਨਾਲ ਆ ਯਾਰ ਬਾਈ, ਸਮਝਾਇਆ ਤਾਂ ਬੜਾ ਯਾਰ, ਕੋਈ ਗੱਲ ਹੈ ਕੋਈ ਯਾਰ?
ਕੋਈ ਗੱਲ ਨਹੀਂ ਯਾਰ, ਬਸ ਕੋਈ ਗੱਲ ਨਹੀਂ।
ਬਾਈ ਮੇਰੀ ਗੱਲ ਸੁਣ, ਤੂੰ ਮੇਰਾ ਗੱਲ ਤਾਂ ਪਾਇਆ ਨਾ, ਗੱਲ ਤਾਂ ਪਾਇਆ ਕੋਈ ਨਹੀਂ, ਯਾਦ ਰੱਖੀ ਤੂੰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ,
ਪਾਇਆ ਯਾਰ, ਤੂੰ ਬਾਹਰ ਹੋ।
ਕੋਈ ਨਹੀਂ ਫਿਰ ਬਾਈ, ਬਣਾ ਵੀਡੀਓ ਬਣਾ ਜੀ ਯਾਰ, ਠੀਕ ਹੈ? ਸੇਠ ਜੀ ਮੇਰੀ ਗੱਲ ਬਾਈ ਯਾਰ, ਮੈਂ ਕੁਛ ਕਿਹਾ ਯਾਰ?
ਪੈਸੇ ਲੈ ਯਾਰ, ਜਾ ਵੜਾ। ਹਾਂ, ਬੰਨਾ ਤੇ ਨਹੀਂ ਸੀ ਪੈਸੇ ਲੈ ਲੈ।
ਬਾਈ ਮੈਂ ਕੁਛ ਕਿਹਾ ਸਰਦਾਰ ਜੀ ਕੀ? ਨਹੀਂ ਬਾਈ, ਆਹ ਬੰਦੇ ਮੈਨੂੰ ਲੈ ਕੇ ਆਇਆ ਬਾਈ ਯਾਰ, ਠੀਕ ਹੈ?
ਹਾਂ,
ਇਹਨੇ ਇੱਥੋਂ ਸਮਾਨ ਲਿਆ ਹੋਣਾ ਸੇਠ ਜੀ ਤੋਂ। ਠੀਕ ਹੈ, ਇਹ ਕਹਿੰਦਾ ਬਾਈ ਮੇਰੇ ਨਾਲ ਚੱਲ, ਕਹਿੰਦਾ ਮੇਰੇ ਨਾਲ ਠੱਗੀ ਵੱਜੀ ਹੈ।
ਚੱਲ ਸੇਠਾ, ਤੂੰ ਸਮਝੌਤਾ ਕਰ ਲੈ, ਕੋਈ ਗੱਲ ਨਹੀਂ।
ਉਹ ਮੈਂ ਕਿਹਾ ਨਹੀਂ ਨਹੀਂ, ਮੈਂ ਇਹਨੂੰ ਇਹ ਪੁੱਛਣਾ ਵੀ ਤੇਰੇ ਨਾਲ ਠੱਗੀ ਕੀ ਵੱਜੀ, ਹੋ ਸਕਦਾ ਤੈਨੂੰ ਕੋਈ ਭੁਲੇਖਾ ਲੱਗਿਆ ਹੋਵੇ, ਕਿਉਂਕਿ ਠੀਕ ਹੈ ਮੈਂ ਸੇਠ ਜੀ ਨੂੰ ਜਾਣਦਾ, ਸੇਠ ਜੀ ਇਹੋ ਜਿਹੇ ਬੰਦੇ ਹੈ ਨਹੀਂ। ਸੇਠ ਜੀ ਨੇ ਗੱਲ ਸੁਣੀ ਜਾਂਦੀ ਹੈ, ਠੀਕ ਹੈ? ਉਹ ਇੰਨੇ ਆ ਜਿਹੜੇ ਸੇਠ ਜੀ ਦੇ ਬੰਦੇ ਆ, ਕਿਸੇ ਨੇ ਮੇਰੇ ਨਾਲ ਹੱਥੋਂ ਬਾਈ ਇਹ ਬੰਦਾ ਉਹ ਵੀ ਤਾਂ ਚੜੀ ਜਾਂਦਾ ਬਾਈ ਯਾਰ।
ਉਹ ਚੱਲ ਕੋਈ ਨਾ, ਗੱਲ ਨਹੀਂ ਪਈਦਾ ਹੁੰਦਾ, ਕਰ
ਸੇਠ ਜੀ ਇਹੋ ਜਿਹੇ ਪਹਿਲੀ ਗੱਲ ਇਹੋ ਜਿਹੇ ਬੰਦੇ ਨੂੰ ਪਾਸੇ ਰੱਖਿਆ ਕਰੋ ਜੀ, ਮੇਰੀ ਬੇਨਤੀ ਹੈ, ਠੀਕ ਹੈ?
ਨਾ, ਕੋਈ ਗੱਲ ਨਹੀਂ, ਕੋਈ ਨਾ, ਕੋਈ ਗੱਲ ਨਹੀਂ।
ਹੁਣ ਤੂੰ ਦੱਸ ਬਾਈ, ਇੱਧਰ ਆ, ਕੋਈ ਗੱਲ ਨਹੀਂ, ਫੋਨ ਛੱਡ ਦੇ, ਠੀਕ ਹੈ? ਹੁਣ ਤੂੰ ਦੱਸ ਵੀ ਕੀ ਚੱਕਰ ਹੋਇਆ, ਤੂੰ ਕਿਹਦੇ ਠੱਗੀ ਮਾਰੀ ਹੈ? ਕੀ ਸਮਾਨ ਲਿਆ ਸੀ ਤੂੰ ਕੋਈ?
ਹਾਂ, ਸੀਟਾਂ ਲਈਆਂ ਸੀ।
ਕੀ ਲਿਆ ਸੀਗਾ? ਸੀਟਾਂ ਲਈਆਂ ਸੀ ਸੀਟ ਤੇ?
ਹਾਂਜੀ ਹਾਂਜੀ, ਲੈਤੀਆਂ ਸੀ ਇਹਨਾਂ ਨੇ 20।
ਕਿੰਨੀਆਂ ਲਈਆਂ ਸੀ ਜੀ? 20 ਲਈਆਂ ਸੀ ਜੀ।
ਹਾਂਜੀ,
ਕਿੰਨੇ ਦੀ ਲਈ ਸੀਗੀ ਜੀ? ਇੱਕ ਸੀਟ ਕਿੰਨੇ ਦੀ ਪਈ ਹੈ?
ਇੱਕ ਸੀਟ ਮੈਂ ਦਿੱਤੀ ਇਹਨਾਂ ਨੂੰ 460 ਰੁਪਏ ਦੀ।
460 ਰੁਪਏ ਦੀ।
ਹਾਂਜੀ,
ਉੱਥੇ ਕਿੰਨੇ ਦੀ ਕਹਿੰਦੇ ਸੀਗੇ?
ਤੇ ਮਹਿੰਗੀ ਕਹਿੰਦੇ ਸੀ।
ਉੱਥੇ ਕਿੰਨੇ ਦੀ ਕਹਿੰਦੇ ਸੀ?
ਉੱਥੇ 1000 ਰੁਪਏ ਡਬਲ ਕਰ।
ਉੱਥੇ 1000 ਦੀ ਕਹਿੰਦੇ, ਡਬਲ ਕਹਿੰਦੇ ਸੀ। ਫਿਰ ਤੂੰ ਇਹ ਮੈਨੂੰ ਬਾਈ ਕਹਿੰਦਾ ਮੇਰਾ ਪਰਿਵਾਰ ਲੜੀ ਜਾਂਦਾ ਮੇਰੇ ਨਾਲ ਵੀ ਜਿਹੜੀ ਇਹ 460 ਦੀ ਸੀਟ ਹੈ ਉੱਥੇ 1000 ਦੀ ਦਿੰਦੇ ਆ, ਇੰਨਾ ਫਰਕ ਨਹੀਂ ਹੋ ਸਕਦਾ। ਮਤਲਬ ਵੀ ਤੇਰੇ ਨਾਲ ਉਹ ਠੱਗੀ ਮਾਰ ਰਹੇ ਆ ਵੀ ਚੀਜ਼ ਮਾੜੀ ਹੈ, ਵੀ ਚੀਜ਼ ਮਾੜੀ। ਮੈਂ ਕਿਹਾ ਯਾਰ ਵੀ ਚੀਜ਼ ਮਾੜੀ ਦੀ ਨਹੀਂ ਹੁੰਦੀ, ਕਈ ਵਾਰ ਬੰਦੇ ਦਾ ਨਾ ਕੋਈ ਕੰਪੀਟੀਸ਼ਨ ਦਾ ਟਾਈਮ ਹੈ, ਠੀਕ ਹੈ ਜੀ?
ਕੰਪੀਟੀਸ਼ਨ ਦਾ ਟਾਈਮ ਹੈਗਾ।
ਤੇ ਮੈਂ ਤੁਹਾਨੂੰ ਜਾਣਦਾ ਜੀ, ਠੀਕ ਹੈ?
ਹਾਂਜੀ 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 ਹਾਂਜੀ, ਮੁਹਾਲੀ ਤੋਂ ਵੀ ਆਉਂਦੇ ਆ।
ਅਸੀਂ ਪਹਿਲਾਂ ਵੀ ਤੁਹਾਡੇ ਕੋਲ ਅਸੀਂ ਆਏ ਹਾਂ, ਮੈਂ ਸਮਾਨ ਲੈ ਕੇ ਗਿਆ ਜੀ ਤੁਹਾਡੇ ਕੋਲ। ਸਾਡੇ ਫਲੈਟਾਂ ਵਾਲੇ ਵੀ ਭਰਾ ਸਮਾਨ ਲੈ ਕੇ ਜਾਂਦੇ ਆ ਚੰਡੀਗੜ੍ਹ ਤੋਂ, ਲੁਧਿਆਣੇ ਤੋਂ। ਮੈਂ ਇਹਨੂੰ ਇਹੀ ਗੱਲ ਸਮਝਾਈ ਸੀ, ਪਰ ਮੈਨੂੰ ਨਹੀਂ ਪਤਾ ਸੀ ਵੀ ਕੋਈ ਹੋਰ ਸੇਠ ਹੈ ਜਾਂ ਕੋਈ ਹੋਰ ਦੁਕਾਨ ਹੈ।
ਹਾਂਜੀ,
ਇਹਨੂੰ ਮੈਂ ਇਹੀ ਗੱਲ ਆਖੀ ਸੀ, ਇਹ ਕਹਿੰਦਾ ਬਾਈ ਯਾਰ ਇੰਨੀ ਸਸਤੀ ਹੋ ਨਹੀਂ ਸਕਦੀ। ਇਹ ਕਹਿੰਦਾ ਮੈਨੂੰ ਘਰ ਦੇ ਲੜੀ ਜਾਂਦੇ, ਘਰ ਮੇਰੀ ਘਰ ਵਾਲੀ ਲੜਦੀ ਹੈ ਮੇਰੇ ਨਾਲ। ਹੁਣ ਤੁਸੀਂ ਇਹਨੂੰ ਸਾਰਾ ਸਮਝਾਓ ਜੀ, ਸੀਟਾਂ ਦਿਖਾਓ ਤੇ ਸੀਟਾਂ ਦਾ ਕੀ ਚੱਕਰ ਹੈ, ਤੁਸੀਂ ਵੀ ਸਸਤਾ ਥੋੜਾ ਫਰਕ ਕੀ ਹੈ? ਆ ਆ ਬਾਈ।
ਹਾਂ, ਆਹ ਦੇਖੋ ਜੀ, ਆਹ ਦੇਖੋ ਜੀ, ਆਪਣੇ ਸੀਟ ਹੈ ਜੀ, ਇਹਨੂੰ ਦਿੱਤੀ ਬਾਈ ਜੀ ਨੂੰ, ਠੀਕ ਹੈ।
ਬਸ। ਹਾਂ, ਠੀਕ ਹੈ ਜੀ।
ਹੁਣ ਬਾਜ਼ਾਰ 'ਚ ਜੇ 1200 ਦੀ ਮਿਲਦੀ ਹੈ, ਅਸੀਂ 460 ਤੋਂ ਸ਼ੁਰੂ ਕਰ ਦਿੰਦੇ ਹਾਂ ਦੇਣੀ।
ਹਾਂਜੀ,
ਤੇ ਹੁਣ ਬਾਈ ਨੂੰ 460 ਦੀ ਦਿੱਤੀ ਸੀਗੀ।
ਠੀਕ ਹੈ ਜੀ। ਜੀ
ਜੇ ਹੁਣ ਘਰ ਨੂੰ ਵਹਿਮ ਪੈ ਜੇ, ਸਾਡੇ ਕੋਲ ਕੀ ਇਲਾਜ ਹੈ? ਮੁਹਾਲੀ ਜਾਂਦਾ, ਚੰਡੀਗੜ੍ਹ ਜਾਂਦਾ, ਮਾਲ ਲੁਧਿਆਣੇ ਜਾਂਦਾ, ਲੋਕਲ ਜਾਂਦਾ, ਅੱਜ ਗਾਹਕ ਵੀ ਆ ਰਹੇ ਨੇ ਵਿੱਚੇ ਲੈਣ ਵਾਸਤੇ, ਉਹਦਾ ਇਤਰਾਜ਼ ਕਰ ਨਹੀਂ ਰਹੇ।
ਆ ਤੁਸੀਂ ਖੋਲ ਕੇ ਦਿਖਾ ਦਿਓ ਸੀਟ।
ਤੂੰ ਸੀਟ ਤੇ ਹੱਥ ਮਾਰ, ਸੀਟ ਤੇ ਹੱਥ ਮਾਰ ਕੇ ਯਾਰ ਪੂਰੀ ਰੀੜਾ
ਹਾਂ
ਬਹਿਮ ਦਾ ਇਲਾਜ ਹੀ ਨਹੀਂ ਹੁੰਦਾ ਕੋਈ।
ਠੇਕਾ ਸਾਡੀ
ਬਾਈ, ਤੂੰ ਐ ਕਰ ਵੀਰ, ਤੂੰ ਮਾੜਾ ਜਿਹਾ ਪਾਸੇ ਜਾ ਵੀਰ, ਮੈਂ ਨਾ ਹੱਥ ਜੋੜਦਾ, ਤੂੰ ਨਾ ਵਿੱਚ ਆ ਭਰਾਵਾ।
ਓ ਯਾਰ ਸਾਡੀ ਸ਼ੀਟ
ਹਾਂਜੀ,
ਨਹੀਂ ਨਹੀਂ ਬਾਈ, ਇੱਕ ਮਿੰਟ ਵੀਰ, ਕੇ ਬਾਹਰ ਜਾ, ਸਾਨੂੰ ਸੇਠ ਜੀ ਨਾਲ ਗੱਲ ਕਰਨ ਦੇ ਆਪਾਂ ਯਾਰ।
ਆਹ ਦੇਖੋ ਬਾਕੀ ਚੰਡ ਕੋਲ ਹੈ ਜੀ।
ਸੇਠ ਜੀ, ਹਾਂਜੀ ਸੇਠ, ਦੱਸੋ ਜੀ ਤੁਸੀਂ।
ਹਾਂਜੀ, ਇਹਦਾ ਵਹਿਮ ਪੈ ਗਿਆ ਜੀ, 0.8 ਨਾ ਦੇ ਦੇਣ, ਪਰੰਤੂ ਸੀਟ ਤਾਂ ਬੰਨ ਦਿੱਤੀ ਹੈ। ਇਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਸੀ ਕਿਵੇਂ ਮਾਪੀ ਜਾਂਦੀ ਹੈ।
ਜੀ ਜੀ
ਅਸੀਂ ਇਹਨਾਂ ਨੂੰ ਪੂਰੀ ਤਸੱਲੀ ਕਰਵਾ ਰਹੇ ਹਾਂ ਤੇ ਬਾਈ ਜੀ ਖੁਸ਼ ਕਰਕੇ ਤੋਰਾਂਗੇ ਅਸੀਂ ਇੱਥੋਂ।
ਜੀ ਸੇਠ ਜੀ, ਆਹ ਸੀਟ ਵੀ ਦਿਖਾ ਦਿਓ ਮਾੜੀ ਜਿਹੀ ਕਿਵੇਂ ਹੈ
ਆਹ ਦੇਖੋ ਜੀ, ਆਹ ਦੇਖੋ ਜੀ, ਬੰਨ ਬੋਲਿਆ ਬੰਨ ਹੈ।
ਆ ਸ਼ੀਟ ਯਾਰ ਦਿਖਾ ਇਹਦੇ ਹੈ ਕੀ ਇਹਦੇ ਚ?
ਆਹ ਅਖਰੋਟ ਵਰਗੀ ਸ਼ੀਟ ਹੈ, ਇਹਨੂੰ ਕਿਵੇਂ ਲਈ ਫਿਰੋ, ਕਿਵੇਂ ਕਹਿ ਦਾਂਗੇ ਜੀ,
ਇਹਨੂੰ ਮਾੜੀ ਤੁਸੀਂ ਕਿਵੇਂ ਕਹਿ ਦੋਗੇ? ਬਾਊ ਜੀ ਮਾਰ ਛੱਡੋ ਮਾੜੇ, ਮਾੜੀ ਤੁਸੀਂ ਕਿਵੇਂ ਕਹਿ ਦੋਗੇ ਇਹਨੂੰ?
ਕਿਵੇਂ ਕਹਿ ਦਾਂਗੇ? ਐ ਚੱਲਦੀ ਹੈ ਸ਼ੀਟ, ਇਹ 1 mm ਦੀ ਸ਼ੀਟ ਹੈ।
ਦੇਖ ਲਓ। ਐਵੇਂ
ਇਹ ਹੁਣ ਜੇ ਇਹਦੇ ਘਰ ਵਾਲੀ ਲੜਦੀ ਹੈ, ਹੁਣ ਮੈਂ ਜਾ ਕੇ ਕੀ ਹੱਲ ਕਰ ਸਕਦਾ?
ਅਸਲ ਨਾਲ ਜੀ ਇਹ ਕਹਿੰਦਾ ਮੈਂ 1000 ਰੁਪਏ ਵਾਲਾ ਸੂਟ 500 ਦਾ ਲੈ ਗਿਆ ਮੈਂ।
500 ਦਾ ਲੈ ਗਿਆ ਸੀ, ਸੂਟ ਵਧੀਆ ਸੀ।
ਹਾਂ, ਉਹ ਵੀ ਸੂਟ ਵਧੀਆ ਸੀਗਾ। ਹਾਂ, ਉਹ ਲੈ ਗਿਆ ਸੇਲ ਚੋਂ, ਇਹਦੀ ਘਰ ਵਾਲੀ ਨੇ ਚਲਾ ਕੇ ਮਾਰਿਆ।
ਹਾਂਜੀ, ਚਲਾ ਕੇ ਮਾਰ।
ਮਤਲਬ ਜਿਹੜੀ ਲੇਡੀਜ਼ ਹੁੰਦੀ ਹੈ ਜੀ, ਉਹ ਚੀਜ਼ ਇਹ ਦੇਖਦੀ ਵੀ ਸਸਤੀ ਮਿਲੀ ਹੈ, ਵਧੀਆ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਤੁਸੀਂ ਇਹ ਦੱਸ ਦਿਓ ਜੀ, ਜਿਹੜਾ ਸਮਾਨ ਆਪਣਾ ਸਮਾਨ ਦਿਖਾ ਦਿਓ ਤੁਹਾਨੂੰ ਵੀ ਆਪਣਾ ਸਮਾਨ ਕਿੰਨਾ ਹੈ, ਹੋਲਸੇਲ ਦਾ ਕੰਮ ਹੈ ਤੇ ਰਿਟੇਲ ਦਾ ਕੰਮ ਹੈ ਆਪਣਾ।
ਹਾਂਜੀ ਹਾਂਜੀ। ਆਹ ਦੇਖੋ ਗਾਹਕ ਵੀ ਖੜੇ ਨੇ ਸਾਡੇ ਆਏ।
ਆਹ ਗਾਹਕ ਆਈ ਬਾਈ, ਆ ਜਾਓ ਮਾੜਾ ਜਿਹਾ
ਆ ਦੇਖੋ ਮਾੜਾ
ਹਾਂਜੀ, ਆਹ ਦੇਖੋ ਜੀ, ਇਹ ਦੇਖੋ ਤੁਸੀਂ ਕਿੱਥੋਂ ਆਏ ਭਾਈ ਸਾਹਿਬ?
ਬਾਈ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਬਾਈ,
ਅਸੀਂ ਗਿੱਦੜਬਾਹਾ ਤੋਂ ਆਏ ਹਾਂ ਜੀ।
ਆ ਗਿੱਦੜਬਾਹਾ ਤੋਂ ਆਏ ਨੇ।
ਗਿੱਦੜਬਾਹਾ ਤੋਂ ਬਾਈ।
ਇਹ ਦੇਖੋ ਬਾਈ, ਤਸੱਲੀ ਨਾਲ ਹੀ ਆਏ ਸਾਡੇ ਕੋਲੇ, ਨਹੀਂ ਸਾਡੇ ਕੋਲ ਕਿਉਂ ਆਉਂਦੇ? ਹੁਣ ਅਸੀਂ ਇਹਨਾਂ, ਹਾਂਜੀ, ਆ ਭਾਈ ਸਾਹਿਬ ਵੀ ਆਏ ਨੇ ਲੈਣ ਵਾਸਤੇ ਸਾਡੇ
ਤੇ ਬਾਈ ਕਿਤੇ ਇੱਕ ਮਿੰਟ, ਗਿੱਦੜਬਾਹਾ ਬਾਈ, ਗਿੱਦੜਬਾਹਾ 'ਚ ਹੋਰ ਦੁਕਾਨ ਹੀ ਹੈ ਨਹੀਂ
ਇਹ ਦੁਕਾਨਾਂ ਹੈਗੀਆਂ ਇੱਥੇ, ਰੇਟ ਸਹੀ
ਕੋਲੇ ਮਾਲ 460 ਰੁਪਏ।
ਸਰ ਜੀ? ਬੜੀ ਇਹਦੀ ਗੱਲ ਵੀ ਸੁਣ ਲਈਏ ਇੱਕ ਮਿੰਟ।
ਹਾਂਜੀ, ਸੁਣੋ,
ਗਿੱਦੜਬਾਹੇ ਤੋਂ ਆਏ ਹੋ,
ਹੈਗੀਆਂ, ਦੁਕਾਨਾਂ ਵੀ ਸਹੀ ਹੈਗੀਆਂ ਜੀ, ਕਿ ਇਹਦੇ ਕੁਆਲਿਟੀ ਵਧੀਆ, ਰੇਟ ਵੀ ਸਹੀ ਹੈ।
ਰੇਟ ਸਹੀ ਹੈ, ਤੇ ਇੰਨੀ ਦੂਰੋਂ ਆਏ ਹੋ ਬਾਈ, 50-60 ਕਿਲੋਮੀਟਰ ਤੋਂ, ਤੇ ਫਿਰ ਇੱਥੋਂ ਸਪੈਸ਼ਲ ਆਏ ਹੋ?
ਹਾਂਜੀ, ਸਪੈਸ਼ਲ ਆਏ ਹਾਂ ਜੀ।
ਅੱਛਾ ਜੀ, ਤੇ ਕਿੰਨਾ ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ ਜੀ?
ਹਾਂਜੀ, ਕਿਉਂ ਅਸੀਂ ਸਾਨੂੰ ਹੋ ਗਿਆ 6-7 ਮਹੀਨੇ ਹੋ ਗਏ ਜੀ। ਕੋਠੀ ਦਾ ਕੰਮ ਚੱਲੇ, ਸਾਰਾ ਇੱਥੋਂ ਹੀ ਗਿਆ ਮੈਂ ਕਰ।
6-7 ਮਹੀਨੇ ਹੋਏ। ਠੀਕ ਹੈ, ਤੁਸੀਂ ਬਾਈ ਇੱਥੇ ਆਉਂਦੇ ਆ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ ਜੀ?
ਤੇ
6 ਮਹੀਨੇ ਤੁਹਾਨੂੰ ਹੋ ਗਏ ਜੀ। ਮਤਲਬ ਆਹ ਦੇਖੋ ਜੀ, ਇੰਨੇ ਗਾਹਕ ਹੈ। ਤੁਸੀਂ ਬਾਈ ਕਿੱਥੇ ਹੁੰਦੇ ਹੋ?
ਲਾਲ ਬਾਈ ਪਿੰਡ ਆ।
ਲਾਲ ਬਾਈ, ਗਿੱਦੜਬਾਹੇ ਕੋਲੇ।
ਹਾਂ,
ਤੇ ਬਾਈ ਕਿੰਨਾ ਚਿਰ ਹੋ ਗਿਆ? ਝੂਠ ਨਹੀਂ ਬੋਲਣਾ ਆਪਾਂ ਕਿਸੇ ਤੋਂ, ਧੱਕੇ ਨਾਲ ਨਹੀਂ ਖਵਾਉਣਾ।
ਹੋ ਗਿਆ 7 ਮਹੀਨੇ ਦੀ ਤੋਂ ਜ਼ਿਆਦਾ ਹੋ ਗਏ।
8 ਮਹੀਨੇ ਹੋ ਗਏ। ਕੀ ਸਮਾਨ ਲੈ ਕੇ ਆਏ ਬਾਈ?
ਪਲਾਈਆਂ ਲੈ ਕੇ ਆਹ।
ਠੀਕ ਹੈ ਜੀ, ਕੋਈ ਕੰਪਲੇਨ ਤਾਂ ਨਹੀਂ ਆਈ ਬਾਈ?
ਕੰਪਲੇਂਟ ਤਾਂ ਨਹੀਂ ਕੋਈ ਵੀ, ਮਿਸਤਰੀ ਵੀ ਵਧੀਆ ਕਹਿੰਦਾ, ਵਧੀਆ ਕਿੱਥੋਂ ਲੈ ਕੇ ਆਇਆ ਤੂੰ?
ਠੀਕ ਹੈ ਜੀ, ਠੇਕੇਦਾਰ ਵੀ ਮਤਲਬ ਇਹਨਾਂ ਦਾ ਸਮਾਨ ਪਸੰਦ ਕਰਦੇ ਆ।
ਹਾਂ,
ਸੇਠ ਜੀ ਦਿਖਾਓ ਬਣਾ ਜਿਹੜਾ ਪਲਾਈਆਂ ਦਾ ਕੰਮ ਹੈ,
ਆ ਦੇਖੋ ਬਾਈ ਜੀ, ਬਹਿ ਪੈ ਗਿਆ ਤੁਹਾਨੂੰ ਬਾਈ ਜੀ।
ਮਾਲ ਤਾਂ ਸਾਰਾ ਹੈ।
ਆ ਦੇਖੋ ਹੁਣ, ਆਹ ਦੇਖੋ, ਆਹ ਸ਼ੀਟ ਮੋਟੀ ਹੈ ਤਾਂ ਪੂਰੀ ਬੰਨ ਹੀ ਹੋਊਗੀ।
ਆਹ ਦਿਖਾਓ ਬਾਈ। ਸੇਠ ਜੀ, ਗਾਰੰਟੀ ਹੈਗੀ ਇਹਦੀ?
ਪੂਰੀ ਗਾਰੰਟੀ, ਪੂਰੀ ਗਾਰੰਟੀ,
ਜੇ ਖਰਾਬ ਹੁੰਦੀ ਹੈ ਤੇ ਜੇ ਕੁਝ ਵੀ ਪ੍ਰੋਬਲਮ ਆਉਂਦੀ ਹੈ ਜੀ?
ਤਸੱਲੀ ਨਾਲ ਜੀ, ਤਸੱਲੀ ਨਾਲ।
ਪੂਰੀ ਇੱਕ ਦੀ ਦੋ
ਆ ਲਓ ਜੀ, ਕਹਿੰਦੇ ਸੀ ਜੇ ਖਰਾਬ ਹੁੰਦੀ ਸੀ ਇੱਕ ਦੀਆਂ ਦੋ ਦੇਵਾਂਗੇ, ਇਦੂ ਵੱਡੀ ਗਾਰੰਟੀ ਮੈਂ ਨਹੀਂ ਮੰਨਦਾ ਵੀ ਕੋਈ ਗਾਰੰਟੀ ਦੇ ਦੂਗਾ।
ਦੋ ਦੇਵਾਂਗੇ। ਬੰਨ ਤਾਂ ਬੰਨ ਦੇਵਾਂਗੇ ਬਾਈ ਜੇ ਵਹਿਮ ਪੈ ਗਿਆ ਤੁਹਾਨੂੰ।
ਠੀਕ ਹੈ ਜੀ।
ਆਪਾਂ ਜਦੋਂ 460 ਰੁਪਏ ਦੀ ਦੇ ਰਹੇ ਹੈ, ਕਿ ਜਦੋਂ ਬਾਜ਼ਾਰ 'ਚ 1200 ਦੀ ਮਿਲਦੀ ਹੈ, ਥੋੜਾ ਵਹਿਮ ਤਾਂ ਪੈ ਹੀ ਜਾਂਦਾ ਹੈਗਾ, ਪੈਂਦਾ ਪੈਂਦਾ ਹੀ ਆਇਆ ਹੈਗਾ।
ਤੇ ਪੈਂਦਾ ਜੀ, ਪੈਂਦਾ
ਪਰੰਤੂ ਇਹਦੇ ਵਿੱਚ ਥੋੜਾ ਜਿਹਾ ਅਸੀਂ ਜੋ ਹੈ, ਅਸੀਂ ਜ਼ਿਮੀਂਦਾਰ ਭਾਈ ਆ ਸਾਡੇ, ਚਾਹੇ ਵੀ ਕਾਮਗਰ ਨੇ, ਚਾਹੇ ਕੋਠੀ ਵਾਲਾ ਹੈ, ਅਸੀਂ ਉਹਨੂੰ ਇੱਕ ਸਿੱਧੇ ਸਿੱਧੇ ਰਸਤੇ ਲਿਜਾਣਾ ਚਾਹੁੰਦੇ ਹਾਂ।
ਬਾਈ। ਤੁਸੀਂ ਬਚਾਓ ਸਰਦਾਰ ਜੀ, ਸਰਦਾਰ ਬੰਦਾ ਕਦੇ ਝੂਠ ਨਹੀਂ ਬੋਲਦਾ ਬਾਈ।
ਆਹ ਸਾਡੇ ਭਾਈ ਸਾਹਿਬ, ਆ ਸਰਦਾਰ ਜੀ ਝੂਠੇ ਬੋਲਣਗੇ ਜੀ।
ਕਿੰਨਾ ਚਿਰ ਹੋ ਗਿਆ ਵੀਰੇ ਇੱਥੇ ਆਉਂਦਿਆਂ ਨੂੰ ਤੁਹਾਨੂੰ?
ਹੁਣ ਬਾਈ ਤੁਹਾਨੂੰ ਤਸੱਲੀ ਹੋ ਗਈ ਨਾ?
ਹਾਂਜੀ। ਅੱਜ ਕਿਹੜਾ ਪਹਿਲੀ ਵਾਰ ਆਏ ਅਸੀਂ।
ਪਹਿਲੀ ਵਾਰ ਆਏ ਹੋ।
ਹਾਂ, ਸ਼ੀਟ ਦੇਖੀ ਹੈ, ਸ਼ੀਟ ਵਧੀਆ, 1 mm 'ਚ ਹੀ ਹੈ।
ਰੇਟ ਪਤਾ ਕਿਤੋਂ ਦੂਜਿਆਂ ਨਾਲੋਂ?
ਹਾਂ, ਮੈਂ ਆਪ ਮਿਸਤਰੀ ਹਾਂ।
ਰੇਟ ਦਾ ਫਰਕ ਹੈ? ਖੁਦ ਮਿਸਤਰੀ ਹੋ?
ਹਾਂ।
ਦੇਖੋ ਬਾਈ, ਮਿਸਤਰੀ ਕਦੇ ਵੀ ਝੂਠ ਨਹੀਂ ਬੋਲਦਾ। ਇਹ ਕਹਿੰਦਾ ਵੀ ਅਸੀਂ ਅੱਜ ਪਹਿਲੀ ਵਾਰ ਆਏ ਆ, ਇਹਨੇ ਲੋਕਾਂ ਮਗਰ ਲੱਗ ਕੇ ਆਏ ਕਿ 8 ਮਹੀਨੇ ਹੋ ਗਏ ਜਾਂ 7 ਮਹੀਨੇ ਹੋ ਗਏ। ਬਾਈ, ਦੂਜੇ ਨੂੰ ਕਿੰਨਾ ਫਰਕ ਹੈ?
ਪੂਰਾ ਹੀ ਫਰਕ ਹੈ।
ਪੂਰੇ ਫਰਕ ਹੈ, ਡਬਲ
ਜਾਂ ਜੇ ਉਹ ਜਿਹੜੀ ਮੰਨ ਲਓ ਜਿਹੜੀ ਲਾਈਨਰ ਸ਼ੀਟ ਹੁੰਦੀ ਹੈ ਨਾ, ਉਹ ਰੇਟ ਦਾ ਇਹ ਬਾਹਰਲਾ ਸਮੇਂ।
ਜੀ, ਬਹੁਤ ਮਤਲਬ ਬਾਹਰ ਲੈ ਬਾਈ।
ਹਾਂ, 1 ਇੰਚ ਹੈ।
ਆਹ ਸਾਰਾ ਸਮਾਨ ਦਿਖਾਈਏ ਆਪਾਂ ਨੂੰ। ਆਇਓ ਜੀ ਕੈਮਰਾਮੈਨ ਵੀਰੇ, ਕੋਈ ਵੀ ਗਰਮ ਨਾ ਹੋਇਆ ਕਰ।
ਆ ਦੇਖੋ ਜੀ ਬਾਈ ਜੀ, ਆਜੋ ਤਸੱਲੀ ਕਰਾਉਂਗਾ ਪੂਰੀ ਮੈਂ। ਆਜੋ, ਗਰਮ ਨਹੀਂ ਹੋਈਦਾ ਬਾਈ ਜੀ। ਆਜੋ ਦੇਖੋ, ਦੇਖੋ ਡਿਜ਼ਾਈਨ।
ਆਹ ਦੇਖੋ ਡਿਜ਼ਾਈਨ ਦੇਖੋ, ਜਿਹੜਾ ਮਰਜ਼ੀ ਡਿਜ਼ਾਈਨ ਨਾਲੇ ਭਾਵੇਂ 2 ਸਾਲਾਂ ਨੂੰ ਲੈ ਲਓ।
ਆ ਦੇਖੋ, ਇਹ ਬਾਈ ਵਹਿਮ ਪੈ ਗਿਆ।
ਦਿਖਾ ਦੇ ਬਾਈ, ਦਿਖਾ ਦਿਖਾ।
ਦੇਖੋ ਚੀਜ਼ ਬੰਨਾ ਬੰਨੀ ਹੈ। ਆ ਦੇਖੋ, ਬੰਨਾ ਬੰਨ ਬੰਨੀ ਹੈ ਨਾ ਜੀ।
ਹਾਂ ਹਾਂ, ਬਾਨੀ ਹੈ ਜੀ।
ਹਾਂਜੀ,
ਤਾਂ ਹੋਰ
ਆ ਦੇਖੋ,
ਜਿੰਨਾ ਮਰਜ਼ੀ ਮਾਰ ਲਓ।
ਆ ਦੇਖੋ, ਆ ਦੇਖੋ, ਆ ਦੇਖੋ, ਪੀਪੀ ਰੈਪਿੰਗ ਆਉਂਦੀ ਹੈ, ਸਕ੍ਰੈਚ ਨਾ ਪਵੇ ਬਾਈ ਜੀ।
ਹਾਂ ਜੀ, ਦਿਖਾਓ ਜੀ, ਅੱਗੇ ਵੀ ਚੱਲੀਏ ਜੀ।
ਵਹਿਮ ਪੈ ਗਏ ਤੁਹਾਨੂੰ, ਕਿਉਂਕਿ ਚੀਜ਼ ਜਦੋਂ ਆਪਾਂ ਜਦੋਂ ਕੋਈ ਬਾਈ ਜੀ ਜਦੋਂ ਠੱਗੀ
ਬੈ ਹੁਣ ਨਾ ਮੈਂ ਕਰੀ ਬਾਈ। ਹਾਂ ਠੀਕ ਹੈ।
ਠੀਕ ਹੈ ਜੀ।
ਹਾਂ ਹੁਣ ਸਮਾਨ ਬਿਲਕੁਲ ਜੀ।
ਜਦੋਂ ਬਾਜ਼ਾਰ ਠੱਗੀ ਹੋਵੇ, ਪਰਦਾ ਉੱਠ ਜਾਂਦਾ ਹੈ।
ਸਮਾਨ ਕਾਹਦਾ ਲੈਣ ਆਏ ਸੀਗੇ?
ਪਲਾਈ ਲੈਣ ਆਏ ਸੀ ਜੀ।
ਪਲਾਈ ਲੈਣ ਆਏ ਸੀ। ਸਰਮਾਇਕਾ ਤਾਂ ਤੁਸੀਂ ਹੁਣ ਵਾਪਸ ਲੈ ਕੇ ਜਾਓਗੇ ਘਰੇ?
ਹਾਂਜੀ।
ਕਰਦੇ ਫੋਨ ਮਾੜਾ ਜਿਹਾ, ਫੋਨ ਕਰਦੇ ਮਾੜਾ ਜਿਹਾ ਕਿ ਬਾਈ ਕਹਿ ਹੈਗਾ ਕਿ ਭਗਵਾਨ ਨੇ ਥੋੜਾ ਜਿਹਾ ਉਹ ਪੈ ਗਿਆ ਜੀ ਫਰਕ,
ਫੋਨ ਕਰਦੇ ਬਾਈ।
ਵੀ ਠੀਕ ਹੀ ਹੈ ਰੇਟ
ਭੁਲੇਖਾ ਲੱਗ ਗਿਆ ਸੀ। ਹਾਂ
ਠੀਕ ਹੈ, ਐਡਾ ਵੱਡਾ ਗੋਦਾਮ ਹੈਗਾ, ਬਾਈ ਬੈਠੇ
ਜੀ, ਰੇਟ ਸਹੀ ਹੈ।
ਹਾਂ, ਕਰਦੇ ਕਰਦੇ ਫੋਨ ਮਾੜਾ ਜਿਹਾ, ਕੋਈ ਨਹੀਂ।
ਹੈ। ਆਹ ਗੋਦਾਮ ਹੈ ਸਾਡਾ।
ਨਹੀਂ ਲੈ ਬਾਈ ਨੂੰ ਵੀ ਹੁਣ ਵਿਸ਼ਵਾਸ ਆ ਗਿਆ, ਫੋਨ ਹੁਣ ਕਰ ਦੂਗਾ।
1.5 ਲੱਖ ਸੀਟ ਪਈ ਹੈ ਜੀ ਗੋਦਾਮ 'ਚ, ਇੰਨੀ ਸੀਟ ਹੀ ਨਹੀਂ ਬਠਿੰਡੇ ਕੇ ਕੋਲੇ।
ਆ ਲੋ ਜੀ ਬਾਈ ਨੇ।
ਹੈਲੋ।
ਆਹ ਦੇਖੋ ਬਾਈ ਜੀ, ਆਹ ਦੇਖੋ,
ਹਾਂ ਕਰ ਦੋ, ਕਰ ਦੋ ਫੋਨ ਬਾਈ।
ਹੈਲੋ।
ਘਰੇ ਫੋਨ ਕਰ ਦੋ ਕਿ ਉਹੀ ਸੀਟਾਂ ਲੈ ਕੇ ਆਉਂਗਾ ਮੈਂ।
ਹਾਂਜੀ, ਉਹੀ ਸੀਟਾਂ ਲੈ ਕੇ ਆਊਂ ਮੈਂ ਘਰੇ।
ਠੀਕ ਹੈ ਜੀ। ਹਾਂ ਬਾਈ, ਚਲੋ ਬਾਈ, ਬਾਈ ਦਾ ਵੀ ਵਿਸ਼ਵਾਸ ਟਿਕ ਗਿਆ।
ਆਹ ਦੇਖੋ, ਆਹ ਦੇਖੋ ਬਾਈ ਜੀ, ਦੇਖੋ ਇਹ ਥੋੜਾ ਜਿਹਾ ਕੀ ਹੁੰਦਾ ਨਾ, ਲੇਡੀ ਨੂੰ ਵਹਿਮ ਪੈ ਜਾਂਦਾ ਹੈ,
ਨਹੀਂ ਨਹੀਂ ਸੇਠ ਜੀ, ਇੱਕ ਹੋਰ ਵੀ ਪੱਤਰਕਾਰ ਕਦੇ ਵੀ ਕਿਸੇ ਨੂੰ ਲੜਾਉਂਦੇ ਨਹੀਂਗੇ, ਗੱਲ ਟਿਕਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ।
ਲੜਾਉਂਦੇ ਨਹੀਂ।
ਬਾਈ ਨੂੰ ਵੀ ਭੁਲੇਖਾ ਲੱਗ ਗਿਆ ਸੀਗਾ ਤੇ ਸਾਨੂੰ ਵੀ ਭੁਲੇਖਾ ਲੱਗ ਗਿਆ ਸੀ ਵੀ ਹੋ ਸਕਦਾ ਤੁਸੀਂ ਇਹਨਾਂ ਨਾਲ ਕੋਈ ਗੱਲਬਾਤ ਕੀਤੀ ਹੋਵੇ। ਹਾਂਜੀ ਹਾਂ, ਦਿਖਾਓ ਬਾਈ।
ਇਹ ਸੋਹਣੇ ਸੋਹਣੇ ਡਿਜ਼ਾਈਨ ਨੇ।
ਬਠਿੰਡੇ 10 ਡਿਸਟ੍ਰੀਬਿਊਟਰ ਵੀ ਰਲ ਜਾਣਾ ਹੀ, ਇੰਨਾ ਮਾਲ ਹੈ ਨਹੀਂ ਕਿਸੇ ਕੋਲੇ।
ਨਹੀਂ ਹੈਗਾ ਜੀ।
ਆਹ ਦੇਖੋ,
ਹਾਂ,
ਛੱਡਣ ਦਾ ਵੀ ਹੈਗਾ ਜੀ,
ਹਾਂਜੀ,
ਆਹ ਦੇਖੋ,
ਛੱਡਣ ਦਾ ਵੀ ਹੈਗਾ ਵੀ ਛੱਡ ਕੇ।
ਅੱਛਾ ਛੱਡਦੇ ਵੀ ਹੈ ਜੀ।
ਆਹ ਦੇਖੋ ਜੀ, 45 ਡਿਗਰੀ ਦਾ ਡਿਜ਼ਾਈਨ ਇਹ ਬਣਿਆ ਹੋਇਆ।
ਅੱਛਾ ਜੀ
ਜਿਹੜੀ ਕੰਪਨੀ ਕਹਿੰਦੀ ਅਸੀਂ ਮੋਨੋਪੋਲੀ ਕਰਦੀ ਹੈ। ਕਿੰਨੇ ਦਾ? ਸਿਰਫ 460 ਰੁਪਏ ਦਾ 1 mm।
ਸਰ ਜੀ, ਕਿੰਨੇ ਡਿਜ਼ਾਈਨ ਆਈ ਟੋਟਲ ਆਪਣੇ ਕੋਲੇ?
ਮੇਰੇ ਕੋਲ 1200 ਡਿਜ਼ਾਈਨ ਹੈ,
1200 ਡਿਜ਼ਾਈਨ ਜੀ।
ਆ ਗਿਆ ਜੀ, ਆ ਗਿਆ।
ਪੂਰਾ ਸਟਾਕ ਹੈਗਾ।
ਮਤਲਬ ਕਈ ਬੰਦੇ ਇਹ ਹੁੰਦੇ ਆ ਜੀ, ਵੀਡੀਓ ਬਣਾ ਦਿੰਦੇ ਆ,
ਵੀਡੀਓ ਬਣਾਉਂਦੇ ਆ, ਸੂਟ ਦਿਖਾਉਂਦੇ ਆ, ਚਾਰ ਕੁ ਪਏ ਹੁੰਦੇ ਨੇ, ਹੁੰਦਾ ਕੁਝ ਨਹੀਂ।
ਹਾਂ ਹੁੰਦਾ ਕੁਛ ਨਹੀਂ।
ਜਾਏ ਮਗਰੋਂ ਕਹਿੰਦੇ ਜੀ ਇਹ ਤਾਂ ਜੀ 1200 ਦਾ ਲੱਗੂ, ਪਹਿਲਾਂ 500 ਦਾ ਦਿਖਾਈ ਜਾਂਦੇ ਆ। ਆ ਬਾਈ ਜੀ, ਇਹ ਵਹਿਮ ਪੈ ਗਿਆ ਸੀ ਚੱਕਰ 'ਚ, ਵਹਿਮ ਪੈ ਗਿਆ।
ਠੀਕ ਹੈ ਜੀ। ਬਾਈ ਨੂੰ ਵਹਿਮ ਪੈ ਗਿਆ ਸੀਗਾ, ਮੈਂ ਨਿਕਲ ਗਿਆ ਬਾਈ।
ਹਾਂਜੀ, ਨਿਕਲ ਗਏ।
ਸਰ ਜੀ, ਆਪਣੀਆਂ ਹੋਰ ਜਿਹੜੀਆਂ ਦੁਕਾਨਾਂ ਹੈ, ਥੋੜੀ ਇੱਥੇ ਹੈ ਕਿ ਹੋਰ ਕਿੱਥੇ ਕਿੱਥੇ ਬ੍ਰਾਂਚਾਂ ਹੈਗੀਆਂ
ਮੇਰੀ ਬ੍ਰਾਂਚ ਸਰਸਾ ਵੀ ਖੁੱਲ ਗਈ ਬ੍ਰਾਂਚ ਮੇਰੀ, ਬਰਨਾਲਾ ਖੁੱਲ ਰਹੀ ਹੈ, ਤਪਾ ਮੰਡੀ ਖੁੱਲ ਰਹੀ ਹੈ, ਸੋਮਵਾਰ ਨੂੰ ਬੁਢਲਾਡਾ ਚਾਲੂ ਹੋ ਜੂਗੀ, ਮਾਨਸਾ ਖੁੱਲ ਰਹੀ ਹੈ, ਲੁਧਿਆਣਾ ਮੇਰੀ ਸੋਮਵਾਰ ਨੂੰ ਬ੍ਰਾਂਚ ਚਾਲੂ ਹੋ ਜੂ।
ਜੀ? ਜੀ। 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 ਜੀ।
ਉੱਥੇ ਵੀ ਅਸੀਂ 460 ਰੁਪਏ ਦਾ ਪੀਸ ਦੇਵਾਂਗੇ 1 mm ਦਾ, SF ਦਾ।
ਠੀਕ ਹੈ ਜੀ।
ਕੋਈ ਚੋਰੀ ਠੱਗੀ ਨਹੀਂ।
ਠੀਕ ਹੈ ਜੀ।
ਸਾਡੇ ਕੋਲੋਂ ਸਭ ਮੁੱਲਾਪੁਰ ਤੋਂ ਹੀ ਪੁੱਛ ਰਹੇ ਨੇ, ਵਿੱਚ ਭਾਈ ਗੱਤਾ ਤਾਂ ਨਹੀਂ ਪਾਤਾ, ਕੋਈ ਪੁੱਛਦਾ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਗਾਰੰਟੀ ਹੈ ਕਿਤੇ ਦੀ ਜੀ?
ਫੁੱਲ ਗਾਰੰਟੀ ਇੱਕ ਦੀਆਂ ਦੋ।
ਫੁੱਲ ਗਰੰਟੀ।
ਠੀਕ ਹੈ ਜੀ।
ਆਹ ਵੇਖੋ ਜੀ, ਤੋੜ ਕੇ ਵੇਖੋ ਤੁਸੀਂ।
ਆਹ ਲਓ ਜੀ।
ਦਿਖਾਓ ਜੀ।
ਆਹ ਦੇਖੋ, ਗੱਤਾ ਐ ਟੁੱਟਦਾ ਜੀ।
ਆਹ ਲਓ ਜੀ, ਬਾਈ ਨੇ ਤੋੜ ਕੇ ਦਿਖਾਈ ਹੈ ਜੀ ਨਵੀਂ ਜਿਹੜੀ ਨਵਾਂ ਸਰਮਾਇਕਾ ਜੀ ਤੋੜ ਕੇ ਦਿਖਾਇਆ।
ਹਾਂਜੀ,
ਨਵਾਂ ਸਰਮਾਇਕਾ ਕੋਈ ਤੋੜ ਕੇ ਨਹੀਂ ਦਿਖਾਉਂਦਾ।
ਵੀ ਗੱਤਾ ਐ ਨਹੀਂ ਟੁੱਟਦਾ ਜੀ।
ਇਹ ਕਾਹਦੇ ਤੋਂ ਤਿਆਰ ਹੁੰਦਾ ਸੇਠ ਜੀ ਇਹ?
ਇਹ ਫਿਨੋਲ ਤੋਂ ਤਿਆਰ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਜਿਹੜਾ ਲੋਕ ਜਾਲੀ ਵੇਚੀ ਜਾਂਦੇ ਤੇ ਉਹਨਾਂ ਤੇ ਇਹਦੇ 'ਚ ਕੀ ਫਰਕ ਹੋਊਗਾ? ਕਾਹਦੇ ਤੋਂ ਤਿਆਰ ਹੁੰਦਾ ਹੈ?
ਉਹ ਯੂਰੀਆ ਨਾਲ ਤਿਆਰ ਹੁੰਦਾ ਹੈ।
ਯੂਰੀਆ ਮਿਲਾਉਂਦੇ ਜੀ, ਯੂਰੀਆ ਮਿਲਾਉਂਦੇ ਆ।
ਤੇ ਯੂਰੀਆ ਤੋਂ ਹੁੰਦਾ ਜੀ?
ਇਹਦਾ 20 ਲੱਖ ਰੁਪਏ ਦਾ ਗਾਰੰਟੀ ਹੈਗੀ,
ਗਾਰੰਟੀ ਹੈ।
ਗਰੰਟੀ ਯੂਰੀਆ ਹੋਵੇ ਸਾਡੇ ਮਾਲ 'ਚ,
ਗਾਰੰਟੀ ਹੈ 20 ਲੱਖ 20 ਲੱਖ ਰੁਪਏ
ਅੱਛਾ, 20 ਲੱਖ ਰੁਪਏ ਨਾਮ ਲਿਓਗੇ ਤੁਸੀਂ?
ਵਿੱਚੋਂ, ਹਾਂ,
ਇਨਾਮ ਆ ਜੀ
ਕੀ ਬਾਤ।
ਵਿੱਚੋਂ ਯੂਰੀਆ ਮਿਲਦੀ ਸਾਡੇ ਮਾਲ 'ਚ।
ਯੂਰੀਆ।
ਕਹਿੰਦੇ ਜੀ ਸਾਡੇ ਜੇ ਮਾਲ ਦੇ ਵਿੱਚ।
ਉਹ ਦੇਖੋ ਬਾਈ ਜੀ, ਹੁਣ ਵੀ ਗੱਡੀ ਲੱਗੀਆਂ ਖੜੀਆਂ ਨੇ ਅਸੀਂ, ਆਹ ਦੇਖੋ, ਆਹ ਦੇਖੋ।
ਠੀਕ ਹੈ, ਆਜੋ ਗੱਡੀਆਂ ਦਿਖਾਉਣੇ ਆ ਜੀ, ਆਜੋ ਗੱਡੀਆਂ ਦਿਖਾਓ ਜੀ। ਸੇਠ ਜੀ, ਤੁਸੀਂ ਮਾੜਾ ਜਿਹਾ ਹੋ ਜਾਓ ਪਿੱਛੇ ਜੀ, ਤੇ ਆਪਾਂ ਗੱਡੀ ਤੇ ਮਾਰਦੇ ਆ ਕੈਮਰਾ ਤੇ ਸਮਾਨ ਤੇ ਕੈਮਰਾ ਮਾਰਦੇ ਆ।
ਹਾਂਜੀ,
ਮੈਂ ਕਹਿੰਦਾ ਜੀ ਪੂਰੇ ਬੰਦੇ ਦੀ ਸਮਾਨ ਨਹੀਂ ਗਏ।
ਸਾਰੇ ਵਹਿਮ ਕੱਢ ਦੇਣੇ ਅੱਜ ਅਸੀਂ।
ਹਾਂਜੀ ਹਾਂਜੀ ਹਾਂਜੀ।
ਸਾਨੂੰ ਲੇਬਰ ਵਾਲਿਆਂ ਨੂੰ ਮੂਹਰੇ ਹੋਣ ਤੋਂ ਗੱਡੀ ਪਾਉਣੀ।
ਬਹੁਤ ਬਹੁਤ। ਇਹ ਟਰੱਕ ਬਾਈ ਕਿੱਥੇ ਜਾ ਰਿਹਾ ਫਿਰ ਸੇਠ ਜੀ?
ਇਹ ਟਰੱਕ ਬਾਈ ਜੀ ਆਇਆ ਹੈਗਾ ਅਹਿਮਦਾਬਾਦ ਤੋਂ।
ਅਹਿਮਦਾਬਾਦ ਤੋਂ ਆਇਆ ਜੀ ਇਹ।
ਹਾਂਜੀ ਹਾਂਜੀ, ਅਸੀਂ ਕਿਤਾਬਾਂ ਵੀ ਤਿਆਰ।
ਠੀਕ ਹੈ ਜੀ। ਤੇ ਆ ਸਾਰੇ ਭਰਾ ਇੱਧਰ ਵੀ ਟਰੱਕ ਤੇ ਵੀ ਕੈਮਰਾ ਮਾਰ ਦਿਓ ਬਾਈ ਜੀ, ਤੇ ਇੱਧਰ ਵੀ ਮਾਰ ਦਿਓ ਕੈਮਰਾ ਮਾੜਾ ਜਿਹਾ।
ਹਾਂਜੀ ਹਾਂਜੀ,
ਇਹ ਸਾਰੇ ਜਿਹੜੇ ਭਰਾ ਆ, ਇਹ ਵੀ ਸਮਾਨ ਲੈਣ ਆਏ
ਦੇਖੋ ਬਾਈ ਜੀ, ਇੰਨੇ ਗਾਹਕ ਆ ਰਹੇ ਨੇ ਜਿਹੜੇ ਸਾਡੇ ਕੋਲੇ, ਐਵੇਂ ਨਹੀਂ ਆਏ।
ਬਾਈ। ਸਮਾਨ ਵਧੀਆ ਦਾ ਬਾਕੀ ਪੂਰਾ ਵਧੀਆ ਜੀ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਜੀ? ਕਹਿੰਦੇ ਜੀ ਸਰਦਾਰ ਬੰਦਾ, ਇੱਕ ਤਾਂ ਸਰਦਾਰ ਬਾਈ ਜੀ ਵੈਸੇ ਹੀ ਹੈ, ਇੱਕ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਬਾਈ। ਸੱਚ ਹੈ, ਕੋਈ ਦਬਾਅ ਹੇਠ ਆ ਕੇ ਤਾਂ ਨਹੀਂ ਕਹਿੰਦੇ ਜੀ?
ਰੇਟ ਦਾ ਤਾਂ ਬਾਈ ਜੀ ਦਿਨ ਰਾਤ ਦਾ ਹੀ ਫਰਕ ਆ।
ਫਰਕ ਹੈ ਜੀ।
ਮੈਂ ਸ਼ੋਰੂਮ ਤਿਆਰ ਕਰੀ ਜਾਣਾ, ਮੈਂ 14-15 ਸੀਟਾਂ ਲੈ ਕੇ ਆਇਆ ਜੀ, 1300 ਦੇ ਹਿਸਾਬ ਨਾਲ ਆਈਆਂ ਇਹ, ਤੇ ਇਹਨਾਂ ਨੇ ਬਹੁਤ ਘੱਟ ਅੱਧੀ ਦੱਸਿਆ ਉਹਨਾਂ ਨੂੰ ਰੇਟ।
ਠੀਕ ਹੈ ਜੀ। ਜੀ ਲਓ ਜੀ, ਸਰਦਾਰ ਬੰਦੇ ਕਹਿੰਦੇ ਵੀ ਕਦੇ ਵੀ ਅੰਮ੍ਰਿਤ ਛਕੇ ਵਾਲੇ ਬੰਦਾ ਕਦੇ ਝੂਠ ਨਹੀਂ ਬੋਲਦਾ। ਸਰਦਾਰ ਜੀ ਨੇ ਤੋਂ ਸੱਚ ਬੋਲਿਆ ਹੈ। ਇਹ ਕਹਿੰਦੇ ਵੀ ਦੂਜਿਆਂ ਨਾਲੋਂ ਅੱਧ ਰੇਟ ਹੈ। ਠੀਕ ਹੈ ਵੀ ਅਸੀਂ ਆ ਬਾਈ ਕੋਲੋਂ ਵੀ ਧੱਕੇ ਨਾਲ ਖਵਾ ਲਿਆ ਹੋਊਗਾ, ਇਹਨਾਂ ਕੋਲੇ ਵੀ ਖਵਾ ਲਿਆ, ਇਹ ਬਾਈਆਂ ਤੋਂ ਵੀ ਖਵਾ ਲਿਆ, ਪਰ ਸਰਦਾਰ ਬੰਦਾ ਜਦੋਂ ਬਾਈ ਗੱਲ ਕਹਿੰਦਾ ਹੈ, ਉਦੋਂ ਬਾਅਦ ਜੇ ਤੁਸੀਂ ਯਕੀਨ ਨਹੀਂ ਮੰਨਦੇ ਜਾਂ ਝੂਠ ਮੰਨਦੇ, ਤਾਂ ਉਦੋਂ ਬਾਅਦ ਤਾਂ ਬਾਈ ਦੁਨੀਆ ਖਤਮ ਹੈ। ਉਦੋਂ ਬਾਅਦ ਸਾਨੂੰ ਵਿਸ਼ਵਾਸ ਦਿਵਾਉਣ ਦੀ ਸਾਨੂੰ ਕੋਈ ਲੋੜ ਨਹੀਂ। ਤੇ ਆਹ ਦੇਖੋ ਜੀ, ਜਿਹੜਾ ਇੰਨੇ ਜਾਣੇ ਆਏ ਆ ਗਾਹਕ ਇੱਥੋਂ ਦੇ। ਸੇਠ ਜੀ, ਪੂਰਾ ਐਡਰੈਸ ਬੋਲ ਦਿਓ ਜੀ ਆਪਣਾ, ਮੋਬਾਈਲ ਨੰਬਰ ਬੋਲ ਦਿਓ ਜੀ, ਤੇ ਕਿਹੜਾ ਆਪਾਂ ਕਿੱਥੇ ਖੜੇ ਹਾਂ ਜੀ ਇਹ ਬੋਲ ਦਿਓ।
ਹਾਂਜੀ, ਮੈਂ ਖੜਿਆ ਬਾਈ ਜੀ ਇਸ ਟਾਈਮ ਰਿਲਾਇੰਸ ਮੋਲ ਕੋਲੇ, ਬਰਨਾਲਾ ਬਾਈਪਾਸ, ਗ੍ਰੀਨ ਸਿਟੀ ਵਾਲਾ ਗੁਰਦੁਆਰਾ ਨੁੱਕਰ ਤੇ ਹੈ।
ਜੀ
ਇੱਕ ਪਾਸੇ ਸਾਡੇ ਰਿਲਾਇੰਸ ਮੋਲ ਹੈ, ਉਹਦੇ ਵਿਚਾਲੇ ਹੈ ਸਰਵਿਸ ਰੋਡ ਤੇ ਉੱਤੇ। ਕੋਈ ਠੱਗੀ ਕੋਈ ਚੋਰੀ ਨਹੀਂ, ਇਹਦਾ ਉੱਠ ਰਿਹਾ ਪਰਦਾ ਤੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੱਕ ਸਾਡੇ ਕੋਲ ਗ੍ਰਾਹਕ ਆਇਆ, ਉਹ ਕਹਿੰਦਾ ਮੈਂ 3300 ਦੀ ਦੋ ਸੀਟਾਂ ਲੈ ਕੇ ਆਇਆ, ਕਹਿੰਦਾ ਤੁਸੀਂ ਸਾਨੂੰ 6 ਦੇਤੀਆਂ।
ਜੀ
ਮੈਂ ਭਾਈ ਸਾਹਿਬ ਕੋਈ ਦਿੱਕਤ ਨਹੀਂ, ਜੇ ਖਰਾਬ ਹੁੰਦੀ 1/2 ਲੈ ਕੇ ਜਾਓ ਸਾਡੇ ਕੋਲੋਂ।
ਜੀ।
ਠੱਗੀ ਮਾਰ ਕੇ ਕਿੰਨੇ ਦਿਨ ਵਪਾਰ ਕਰ ਲਾਂਗੇ? ਅਸੀਂ ਚੁਰਾਹੇ ਦੇ ਉੱਤੇ ਬੈਠੇ ਆ, ਨਾ ਕਿ ਅਸੀਂ ਲੁੱਕ ਕੇ ਬੈਠੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਸਾਡੇ ਕੋਲ ਗਾਹਕ ਆਉਂਦਾ ਵਿਸ਼ਵਾਸ ਨਾਲ, ਬਿਨਾਂ ਵਿਸ਼ਵਾਸ ਤੋਂ ਕਹਿੰਦੇ ਕਿਸੇ ਕੋਲ ਗਾਹਕ ਨਹੀਂ ਆਉਂਦਾ। ਇੱਕ ਵਾਰ ਠੱਗੀ ਮਾਰ ਲੈ, ਕੋਈ ਜੱਗ ਨਹੀਂ ਜਿੱਤਿਆ ਜਾਂਦਾ।
ਸੋ ਦੋਸਤੋ, ਅਸੀਂ ਤੁਹਾਨੂੰ ਵੀਡੀਓ ਦੇ ਨੰਬਰ ਵੀ ਦੇਵਾਂਗੇ, ਪੂਰਾ ਐਡਰੈਸ ਦੇਵਾਂਗੇ।
ਹਾਂਜੀ,
ਆਪਾਂ ਬਾਈ ਜੀ ਕੋਲ ਇੱਕ ਵਾਰੀ ਜ਼ਰੂਰ ਆਉਣਾ ਹੈ। ਇਹਨਾਂ ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਮਤਲਬ ਕੀ ਹੈ ਬ੍ਰਾਂਚ ਹੈ, ਉਹਨਾਂ ਕੋਲੇ ਵੀ ਜਾਣਾ ਹੈ ਆਪਾਂ।
ਸਾਡੀਆਂ ਸਾਰੇ ਜਗ੍ਹਾ ਬ੍ਰਾਂਚਾਂ ਖੁੱਲ੍ਹ ਨੇ, ਡੱਬਵਾਲੀ, ਹਨੂੰਮਾਨਗੜ੍ਹ, ਗੰਗਨ, ਹਰ ਸ਼ਹਿਰ ਦੇ ਵਿੱਚ ਤੁਹਾਨੂੰ, ਇਲਾਹਾਬਾਦ, ਲੁਧਿਆਣਾ, ਸਾਡਾ ਟੋਟਲ 120 ਬ੍ਰਾਂਚ ਖੁੱਲ ਰਹੀ ਹੈ ਸਾਡੀ।
ਲੁਧਿਆਣਾ, ਐਲਨਾਬਾਦ, ਬੁਢਲਾਡਾ, 120 ਬ੍ਰਾਂਚ ਜੀ।
120 ਬ੍ਰਾਂਚ ਖੁੱਲ ਰਹੀ ਹੈ, ਜਿਹਦੇ ਵਿੱਚ ਹਰ ਸਿਟੀ ਦੇ ਵਿੱਚ ਤੁਹਾਨੂੰ ਇਸੇ ਤਰ੍ਹਾਂ ਹੀ ਮਾਲ ਸਪਲਾਈ ਹੋਏਗਾ ਕਿ ਤੁਹਾਨੂੰ 100 ਕਿਲੋਮੀਟਰ ਸਾਡੇ ਕੋਲ ਆਉਣ ਦੀ ਤਕਲੀਫ ਨਹੀਂ ਕਰਨ ਦੇਣੀ।
ਜੀ।
ਜੇ ਮੁੱਲਾਂਪੁਰ ਦਾ ਸੂਹਾ ਗਾਹਕ ਆਇਆ, ਅਸੀਂ ਉਹਨੂੰ ਲੁਧਿਆਣੇ ਤੋਂ ਸਪਲਾਈ ਦੇਤੀ, ਕਿਉਂਕਿ ਉਹਨੂੰ ਆਉਣਾ ਬਹੁਤ ਔਖਾ ਸੀਗਾ।
ਅੱਛਾ ਜੀ। ਸੇਠ ਜੀ, ਲਾਸਟ ਗੱਲ, ਜੇ ਇੱਥੋਂ ਕਿਸੇ ਨੇ ਸਮਾਨ ਨਹੀਂ ਆਇਆ ਜਾਂਦਾ ਜੀ, ਕਿੰਨੇ ਕਿਲੋਮੀਟਰ ਦੇ ਦਾਇਰੇ 'ਚ ਆਪਾਂ ਘਰੇ ਸਮਾਨ ਪਹੁੰਚਦਾ ਕਰ ਸਕਦੇ?
ਅਸੀਂ ਇੱਥੋਂ ਬੱਸ ਸਰਵਿਸ, ਸਾਰਾ ਸਰਵਿਸ ਹੈਗੀ ਹੈ, ਇੱਥੋਂ ਗੱਡੀਆਂ ਸਰਵਿਸ ਹੈ।
ਜੀ।
ਜੇ ਅਸੀਂ ਉੱਧਰ ਭੇਜਦੇ ਆਂਗੇ, ਮੋਹਾਲੀ ਵੀ ਭੇਜਦੇ ਹਾਂ, ਖਰੜ ਭੇਜਦੇ ਹਾਂ, ਚੰਡੀਗੜ੍ਹ ਭੇਜਦੇ ਹਾਂ।
ਜੀ। ਜੀ। ਜੀ।
ਅਸੀਂ 3 ਦਿਨ ਪਹਿਲਾਂ ਲੁਧਿਆਣੇ ਤੋਂ ਕਸ਼ਮੀਰ ਵੀ ਭੇਜਿਆ ਮਾਲ।
ਠੀਕ ਹੈ, ਉਹ ਚਾਰਜ ਅਲੱਗ ਲੱਗੂਗਾ ਜੀ?
ਹਾਂ, ਬਸ ਇਕੱਲਾ ਕਿਰਾਇਆ ਕਿਰਾਇਆ ਲੱਗਣਾ ਉੱਪਰ ਜੋ ਵੀ।
ਠੀਕ ਹੈ ਜੀ। ਸੋ ਦੋਸਤੋ, ਉਹਦਾ ਚਾਰਜ ਅਲੱਗ ਲੱਗੂਗਾ ਜੀ, ਇਕੱਲਾ ਕਿਰਾਇਆ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੋਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।